ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ਼੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ 22 ਪੌੜੀਆਂ ਦੀ ਸੰਥਿਆ ਕਰ ਲਈ ਹੈ, ਜਿਸ ਦਾ ਲਿੰਕ ਆਪ ਜੀ ਉੱਪਰ ਆਈ ਬਟਨ ਤੇ ਵੇਖ ਸਕਦੇ ਹੋ। ਹੁਣ 23ਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਨਦੀਆ ਅਤੈ ਵਾਹ ਪਵਹਿ ਸਮੁੰਦਰ ਨਾ ਜਾਣੀਅਹਿ। ਤੋ ਸੰਗਤ ਜੀ ਗੌਰ ਕਰਨਾ, ਸਾਲਾਹੀ ਸਾਲਾਹੇ, ਇੱਥੇ ਸੱਸੇ ਨੂੰ ਵੀ ਕੰਨਾ ਹੈ, ਲੱਲੇ ਨੂੰ ਵੀ ਕੰਨਾ ਹੈ। ਸੋ ਕਿਸੇ ਨੇ ਸਲਾਹੀ ਨਹੀਂ ਕਹਿ ਦੇਣਾ, ਸਾਲਾਹੀ ਸਾਲਾਹੇ ਇਸ ਪ੍ਰਕਾਰ ਪਾਠ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਹੈ। ਇਸ ਤੋਂ ਅੱਗੇ ਏਤੀ ਸੁਰਤ ਨਾ ਪਾਈਆ, ਨਾ ਪਾਠ ਮੁਕਤਾ ਹੈ, ਪਾਈਆ ਦੇ ਪਿੱਛੇ ਕੰਨਾ ਲੱਗਾ ਹੋਇਆ ਹੈ। ਨਦੀਆ ਅਤੈ, ਇੱਥੇ ਸੰਗਤ ਜੀ ਅਤੈ ਪਾਠ ਦੇ ਉੱਪਰ ਦੁਲਾਵਾਂ ਹਨ, ਸੋ ਦੁਲਾਵਾਂ ਦੇ ਸਹਿਤ ਆਪ ਜੀਆਂ ਨੇ ਪਾਠ ਅਤੈ ਕਰਨਾ ਹੈ। ਵਾਹ ਦੇ ਉੱਪਰ ਵਿਸ਼ਰਾਮ ਲਗਾਉਣਾ ਹੈ। ਪਵਹਿ ਸਮੁੰਦ, ਇੱਥੇ ਸਮੁੰਦ ਦੇ ਉੱਪਰ ਥੋੜ੍ਹੀ ਜਿਹੀ ਚਪਕੀ ਹੈ। ਨਾ ਜਾਣੀਅਹਿ, ਜਾਣੀਅਹਿ ਪਾਠ ਦੇ ਵਿੱਚ ਵੇਖੋਗੇ ਜੱਜੇ ਨੂੰ ਕੰਨਾ, ਨਾਣੇ ਨੂੰ ਬਿਹਾਰੀ ਲੱਗੀ ਹੈ, ਸੋ ਕਿਸੇ ਨੇ ਨੰਨੇ ਦੀ ਆਵਾਜ਼ ਨਹੀਂ ਲਾ ਦੇਣੀ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵੀਸਰਹਿ। ਸੰਗਤ ਜੀ, ਸਮੁੰਦ ਪਾਠ ਉਸੇ ਪ੍ਰਕਾਰ ਆਵੇਗਾ। ਔਂਕੜ ਤੇ ਟਿੱਪੀ ਦੇ ਵਿਚਕਾਰ ਵਾਲੀ ਆਵਾਜ਼ ਰੱਖਣੀ ਹੈ। ਸਮੁੰਦ ਸਾਹ, ਇੱਥੇ ਹਾਹੀ ਨੂੰ ਕੋਈ ਮਾਤਰਾ ਨਹੀਂ ਹੈ। ਸੁਲਤਾਨ, ਨੰਨੇ ਦੇ ਸਹਿਤ ਹੋ ਕਰਕੇ ਬੋਲਣਾ, ਪੂਰਨ ਵਿਸ਼ਰਾਮ ਲਗਾ ਦੇਣਾ। ਗਿਰਹਾ ਸੇਤੀ ਮਾਲ ਧਨ, ਇਸ ਪ੍ਰਕਾਰ ਪਾਠ ਆਵੇਗਾ। ਇਸ ਤੋਂ ਅੱਗੇ ਕੀੜੀ ਤੁਲ ਨਾ ਹੋਵਨੀ, ਹੋਵਨੀ ਦੇ ਵਿੱਚ ਵੀ ਨੰਨਾ ਹੈ, ਪੂਰਨ ਵਿਸ਼ਰਾਮ ਲਗਾ ਦੇਣਾ। ਜੇ ਤਿਸ ਮਨਹੁ, ਮਨਹੁ ਦੇ ਵਿੱਚ ਔਂਕੜ ਹੈ, ਨੰਨਾ ਮੁਕਤਾ ਹੈ, ਵੀਸਰਹਿ, ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ ਹੈ।
ਵਿਸਰਹੇ ਦੇ ਵਿੱਚ ਵੀ ਧਿਆਨ ਰੱਖਣਾ, ਅਖੀਰ ਦੇ ਵਿੱਚ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ। ਸੋ ਕਿਸੇ ਨੇ ਵੀ ਹੋਰ ਕੋਈ ਤਰੀਕੇ ਦੇ ਨਾਲ ਪਾਠ ਨਹੀਂ ਕਰਨਾ, ਵਿਸਰਹੇ ਇਸੇ ਹੀ ਪ੍ਰਕਾਰ ਬੋਲਣਾ ਹੈ। ਇਸ ਤੋਂ ਅੱਗੇ ਅੰਤ ਨ ਸਿਫਤੀ ਕਹਿਨ ਨ ਅੰਤ, ਅੰਤ ਨ ਕਰਨੈ ਦੇਨ ਨ ਅੰਤ, ਅੰਤ ਨ ਵੇਖਨ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਗੌਰ ਕਰਨਾ ਸੰਗਤ ਜੀ, ਐੜੇ ਦੇ ਉੱਪਰ ਟਿੱਪੀ ਹੈ, ਤੱਤੇ ਨੂੰ ਔਂਕੜ ਲੱਗਾ ਹੋਇਆ, ਥੋੜ੍ਹਾ ਜਿਹਾ ਪਾਠ ਬੰਦ ਕਰਕੇ ਬੋਲਣਾ ਹੈ। ਅੰਤ ਨ ਸਿਫਤੀ, ਇੱਥੇ ਪੂਰਨ ਵਿਸ਼ਰਾਮ ਹੈ। ਕਹਿਨ ਨ ਅੰਤ, ਅੰਤ ਫਿਰ ਉਸੇ ਹੀ ਪ੍ਰਕਾਰ ਉਚਾਰਨ ਕਰਨਾ ਹੈ। ਅੰਤ ਨ ਕਰਣੈ, ਕਰਣੈ ਦੇ ਵਿੱਚ ਨਾਣੇ ਨੂੰ ਦੁਲਾਵਾਂ ਹਨ, ਇੱਥੇ ਹੀ ਪੂਰਨ ਵਿਸ਼ਰਾਮ ਹੈ। ਦੇਨ, ਇੱਥੇ ਨਾਣੇ ਦੀ ਆਵਾਜ਼ ਲਗਾਉਣੀ ਹੈ, ਨਾ ਅੰਤ। ਅੰਤ ਨਾ ਵੇਖਣ, ਵੇਖਣ ਦੇ ਵਿੱਚ ਵੀ ਨਾਣਾ ਹੈ, ਇੱਥੇ ਪੂਰਨ ਵਿਸ਼ਰਾਮ ਹੈ। ਸੁਣਨ ਦੇ ਵਿੱਚ ਧਿਆਨ ਰੱਖਣਾ, ਦੋ ਨਾਣੇ ਲੱਗੇ ਹੋਏ ਹਨ, ਸੁਣਨ। ਸੋ ਦੋ ਨਾਣਿਆਂ ਦੇ ਸਹਿਤ ਹੀ ਪਾਠ ਸੁਣਨ ਨਾ ਅੰਤ ਇਸ ਪ੍ਰਕਾਰ ਆਵੇਗਾ। ਅੰਤ ਨਾ ਜਾਪੈ, ਜਾਪੈ ਦੇ ਵਿੱਚ ਵੀ ਦੁਲਾਵਾਂ ਹਨ, ਇੱਥੇ ਹੀ ਪੂਰਨ ਵਿਸ਼ਰਾਮ ਹੈ। ਕਿਆ ਮਨ ਮੰਤ। ਸੋ ਇਹਨਾਂ ਪਾਠਾਂ ਦੇ ਆਪ ਜੀਆਂ ਨੇ ਧਿਆਨ ਰੱਖਣਾ ਹੈ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਤੋ ਸੰਗਤ ਜੀ, ਅੰਤ ਨਾ ਜਾਪੈ ਉਸੇ ਹੀ ਪ੍ਰਕਾਰ ਉਚਾਰਨ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਕੀਤਾ ਆਕਾਰ, ਆਕਾਰ ਪਾਠ ਦੇ ਵਿੱਚ ਐੜੇ ਨੂੰ ਵੀ ਕੰਨਾ ਤੇ ਕੱਕੇ ਨੂੰ ਵੀ ਕੰਨਾ ਹੈ। ਇਹਨਾਂ ਪਾਠਾਂ ਦਾ ਆਪ ਜੀਆਂ ਨੇ ਖਾਸ ਧਿਆਨ ਰੱਖਣਾ ਹੈ। ਅੰਤ ਨਾ ਜਾਪੈ, ਇੱਥੇ ਪੂਰਨ ਵਿਸ਼ਰਾਮ ਹੈ। ਪਾਰਾਵਾਰ, ਪਾਰਾਵਾਰ ਦੇ ਵਿੱਚ ਵੀ ਪੱਪੇ ਨੂੰ ਕੰਨਾ, ਰਾਰੇ ਨੂੰ ਵੀ ਕੰਨਾ ਹੈ, ਸੋ ਪਾਰਾਵਾਰ ਪਾਠ ਕਰਨਾ ਹੈ। ਅੰਤ ਕਾਰਨ, ਇੱਥੇ ਨਾਣੇ ਦੀ ਆਵਾਜ਼ ਲੱਗ ਜਾਵੇਗੀ, ਵਿਸ਼ਰਾਮ ਹੈ। ਕੇਤੇ ਬਿਲ ਲਾਹੇ, ਤਾ ਕੇ ਅੰਤ, ਤਾ ਕੇ ਪਾਠ ਵੱਖਰਾ ਵੱਖਰਾ ਕਰਨਾ, ਅੰਤ ਦੇ ਉੱਪਰ ਵਿਸ਼ਰਾਮ ਹੈ। ਨਾ ਪਾਏ ਜਾਹੇ। ਇਸ ਤੋਂ ਅੱਗੇ ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਊਚੇ ਊਪਰ ਉੱਚਾ ਨਾਉ।
ਗੌਰ ਕਰਨਾ ਸੰਗਤ ਜੀ, ਇਹੋ ਪਾਠ ਦੇ ਵਿੱਚ ਹਾਹੇ ਨੂੰ ਔਂਕੜ ਹੈ। ਸੋ ਜ਼ਿਆਦਾਤਰ ਆਪਣੇ ਪਾਠ ਇਹ ਹੋ ਜਾਂਦੇ ਹਨ, ਐਸਾ ਨਹੀਂ ਕਰਨਾ, ਇਹੋ ਪਾਠ ਕਰਨਾ ਹੈ। ਅੰਤ ਦੇ ਉੱਪਰ ਵਿਸ਼ਰਾਮ ਲੱਗ ਜਾਵੇ, ਨਾ ਜਾਣੈ ਕੋਏ। ਸੋ ਇਸ ਪ੍ਰਕਾਰ ਉਚਾਰਨ ਕਰਨਾ ਹੈ। ਬਹੁਤਾ ਕਹੀਐ ਦੇ ਉੱਪਰ ਵਿਸ਼ਰਾਮ ਹੈ, ਬਹੁਤਾ ਹੋਏ। ਵੱਡਾ ਸਾਹਿਬ, ਸਾਹਿਬ ਦੇ ਉੱਪਰ ਵਿਸ਼ਰਾਮ ਲਗਾ ਦੇਣਾ। ਉੱਚਾ ਦੇ ਵਿੱਚ ਊੜੇ ਨੂੰ ਦੁਲੈਂਕੜਾ ਹਨ, ਥਾਉ। ਇਸ ਤੋਂ ਅੱਗੇ ਉੱਚੇ ਪਾਠ ਕਰਨਾ, ਇੱਥੇ ਚੱਚੇ ਨੂੰ ਲਾਂ ਹੈ, ਉੱਪਰ ਇੱਥੇ ਵਿਸ਼ਰਾਮ ਲਗਾ ਦੇਣਾ, ਉੱਚਾ ਨਾਉ। ਇਸ ਪ੍ਰਕਾਰ ਜਿਹੜੇ ਇਹ ਸ਼ੁੱਧ ਪਾਠ ਹਨ। ਏਵੜ ਊਚਾ ਹੋਵੈ ਕੋਏ, ਤਿਸ ਊਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਗੌਰ ਕਰਨਾ ਸੰਗਤ ਜੀ, ਏਵੜ ਊਚਾ ਇੱਥੇ ਵਿਸ਼ਰਾਮ ਹੈ, ਹੋਵੈ ਕੋਏ। ਤਿਸ ਊਚੈ ਕਉ ਇੱਥੇ ਵੀ ਵਿਸ਼ਰਾਮ ਲੱਗ ਜਾਵੇਗਾ, ਜਾਣੈ ਸੋਏ। ਜੇਵਡ ਇੱਥੇ ਡੱਡੇ ਦੀ ਆਵਾਜ਼ ਹੈ, ਆਪ ਪਾਠ ਦੇ ਉੱਪਰ ਵਿਸ਼ਰਾਮ ਲਗਾ ਦੇਣਾ। ਜਾਣੈ ਦੇ ਵਿੱਚ ਦੁਲਾਵਾਂ ਦਾ ਧਿਆਨ ਰੱਖਣਾ ਹੈ, ਆਪ ਆਪ, ਇਸ ਪ੍ਰਕਾਰ ਪਾਠ ਕਰਨਾ ਹੈ। ਨਾਨਕ ਦੇ ਉੱਪਰ ਥੋੜ੍ਹੀ ਜਿਹੀ ਝਪਕੀ, ਨਦਰੀ ਦੇ ਉੱਪਰ ਪੂਰਨ ਵਿਸ਼ਰਾਮ ਹੈ, ਕਰਮੀ ਦਾਤ। ਤੋ ਸੰਗਤ ਜੀ, ਇਸ ਪ੍ਰਕਾਰ ਦੇ ਨਾਲ ਜਿਹੜਾ ਆਪ ਜੀਆਂ ਨੇ ਪਾਠ ਕਰਨਾ ਹੈ, ਮਾਤਰਾਵਾਂ ਦਾ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾਵੇ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਤੋ ਸੰਗਤ ਜੀ, ਇਸ ਪਾਵਨ ਪੌੜੀ ਦੇ ਅੰਦਰ ਥੋੜ੍ਹਾ ਜਿਹਾ ਵਿਸ਼ਰਾਮਾਂ ਦਾ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਸੰਪੂਰਨ ਜਪੁਜੀ ਸਾਹਿਬ ਉੱਦਾਂ ਤੇ ਸਤਿਗੁਰਾਂ ਦਾ ਲਿਖਿਆ ਇੱਕ ਇੱਕ ਅਲਫਾਜ਼ ਮਹਿੰਗਾ ਵੀ ਹੈ ਤੇ ਉਨੀ ਹੀ ਗੁਰਬਾਣੀ ਸਰਲ ਵੀ ਹੈ, ਜਿੰਨੀ ਪ੍ਰੇਮ ਭਾਵਨਾ ਦੇ ਨਾਲ ਪੜ੍ਹੀ ਜਾਵੇ। ਉਸੇ ਹੀ ਪ੍ਰਕਾਰ ਇਸ ਪੌੜੀ ਦੇ ਵਿੱਚ ਸੰਪੂਰਨ ਜਪੁਜੀ ਸਾਹਿਬ ਦੇ ਨਾਲੋਂ ਜ਼ਿਆਦਾ ਮਹਿੰਗੇ ਵਿਸ਼ਰਾਮ ਹਨ, ਜਿਨ੍ਹਾਂ ਦਾ ਆਪਾਂ ਖਾਸ ਧਿਆਨ ਰੱਖਣਾ ਹੈ। ਸੋ ਪਹਿਲੀ ਤੁਕ ਦੇ ਵਿੱਚ ਬਹੁਤਾ ਕਰਮ ਇੱਥੇ ਵਿਸ਼ਰਾਮ ਹੈ, ਲਿਖਿਆ ਨਾ ਜਾਏ, ਵੱਡਾ ਦਾਤਾ ਇੱਥੇ ਵੀ ਵਿਸ਼ਰਾਮ ਲਗਾ ਦੇਣਾ, ਤਿਲ ਨਾ ਤਮਾਏ।
ਕੇਤੇ ਮੰਗਹਿ, ਇੱਥੇ ਪਾਠ ਮੰਗਹਿ ਦੇ ਉੱਪਰ ਜਿਹੜਾ ਵਿਸ਼ਰਾਮ ਲੱਗਾ ਹੋਇਆ ਹੈ, ਕੇਤੇ ਮੰਗਹਿ। ਜੋਧ, ਜੋਧ ਦੇ ਵਿੱਚ ਧੱਦੇ ਦਾ ਧਿਆਨ ਰੱਖਣਾ ਅਪਾਰ। ਤੇ ਇਸ ਤੋਂ ਅਗਲੀ ਜਿਹੜੀ ਤੁਕ ਹੈ ਨਾ, ਉਹਦਾ ਵਿਸ਼ਰਾਮ ਕੇਤਿਆ ਦੇ ਉੱਪਰ ਪਹਿਲੇ ਹੀ ਅੱਖਰ ਦੇ ਉੱਪਰ ਲੱਗ ਜਾਵੇਗਾ। ਸੋ ਇਸ ਪ੍ਰਕਾਰ ਇਹਦੇ ਮਹਿੰਗੇ ਪਾਠਾਂ ਦਾ ਧਿਆਨ ਰੱਖਣਾ ਹੈ। ਕੇਤਿਆ ਗਣਤ ਨਹੀਂ ਵਿਚਾਰ। ਇਸ ਤੋਂ ਅੱਗੇ ਕੇਤੇ ਖਪ ਟੁਟਹਿ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਤੋ ਸੰਗਤ ਜੀ, ਕੇਤੇ ਦੇ ਉੱਪਰ ਜਿਹੜਾ ਵਿਸ਼ਰਾਮ ਲਗਾ ਦੇਣਾ, ਖੱਪ ਟੁੱਟਹਿ, ਟੁੱਟਹਿ ਦੇ ਵਿੱਚ ਹਾਹੇ ਨੂੰ ਸਿਹਾਰੀ ਹੈ। ਵੇਕਾਰ ਪਾਠ ਦੇ ਵਿੱਚ ਵਵੇ ਨੂੰ ਲਾਂ ਲੱਗੀ, ਸੋ ਕਿਸੇ ਨੇ ਸਿਹਾਰੀ ਨਹੀਂ ਲਾ ਦੇਣੀ। ਇਸ ਤੋਂ ਅੱਗੇ ਕੇਤੇ ਦੇ ਉੱਪਰ ਹੀ ਫਿਰ ਵਿਸ਼ਰਾਮ ਲੱਗ ਜਾਵੇਗਾ। ਲੈ ਲੈ ਮੁਕਰ ਪਾਹੇ। ਪਰ ਜਿਹੜੀ ਇਸ ਤੋਂ ਅਗਲੀ ਤੁਕ ਹੈ ਨਾ, ਉਹਦਾ ਧਿਆਨ ਰੱਖਣਾ, ਕਿਉਂਕਿ ਇੱਥੇ ਵਿਸ਼ਰਾਮ ਕੇਤੇ ਦੇ ਉੱਪਰ ਨਹੀਂ ਹੈ। ਇੱਥੇ ਵਿਸ਼ਰਾਮ ਕੇਤੇ ਮੂਰਖ, ਮੂਰਖ ਦੇ ਉੱਪਰ ਵਿਸ਼ਰਾਮ ਲੱਗਾ ਹੋਇਆ, ਖਾਹੀ ਖਾਹੇ। ਸੋ ਇਹਨਾਂ ਪਾਠਾਂ ਕਰਕੇ ਆਪ ਜੀਆਂ ਨੇ ਧਿਆਨ ਰੱਖਣਾ ਹੈ। ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਏ। ਗੌਰ ਕਰਨਾ ਸੰਗਤ ਜੀ, ਕੇਤਿਆ ਇੱਥੇ ਜਿਹੜਾ ਵਿਸ਼ਰਾਮ ਲੱਗਾ ਹੋਇਆ ਹੈ, ਦੂਖ ਭੂਖ ਸਦਮਾਰ। ਇਸ ਤੋਂ ਅੱਗੇ ਇਹ ਭੇ, ਇਹ ਪਾਠ ਥੋੜ੍ਹੇ ਜਿਹੇ ਮਹਿੰਗੇ ਹਨ। ਈੜੀ ਨੂੰ ਸਿਹਾਰੀ, ਈੜੀ ਨੂੰ ਲਾਂ, ਹਾਹੇ ਨੂੰ ਸਿਹਾਰੀ ਹੈ। ਇਹ ਭੇ, ਇੱਥੇ ਭੱਬੇ ਨੂੰ ਸਿਹਾਰੀ, ਸੋ ਪਾਠ ਭੇ ਕਰਾਂਗੇ। ਦਾਤ ਤੇਰੀ, ਇਸ ਜਗ੍ਹਾ ਤੇ ਵਿਸ਼ਰਾਮ ਲੱਗੇ। ਦਾਤਾਰ ਪਾਠ ਵੱਖਰਾ। ਬੰਦ ਖਲਾਸੀ, ਇੱਥੇ ਪੂਰਨ ਵਿਸ਼ਰਾਮ ਲੱਗ ਜਾਣਾ ਹੈ। ਭਾਣੈ, ਭਾਣੈ ਦੇ ਵਿੱਚ ਨਾਣੇ ਨੂੰ ਦੁਲਾਵਾਂ ਹਨ, ਸੋ ਉਹਦਾ ਧਿਆਨ ਰੱਖਣਾ ਹੋਏ। ਇਸ ਪ੍ਰਕਾਰ ਜਿਹੜੇ ਇਹ ਪਾਠ ਨੇ, ਹੋਰ ਪਾਠ ਦੇ ਉੱਪਰ ਪੂਰਨ ਵਿਸ਼ਰਾਮ ਲੱਗ ਜਾਵੇਗਾ, ਆਖ ਨਾ ਸਕੈ ਕੋਏ। ਇਸ ਤੋਂ ਅੱਗੇ ਜੇ ਕੋ ਖਾਇਕ ਆਖਨ ਪਾਏ, ਉਹ ਜਾਣੈ ਜੇਤੀਆ ਮੋਹਿ ਖਾਏ। ਆਪੇ ਜਾਣੈ ਆਪੇ ਦੇ, ਆਖੇ ਸੇ ਭੇ ਕੇਈ ਕੇ। ਗੌਰ ਕਰਨਾ ਸੰਗਤ ਜੀ, ਜੇ ਕੋ ਖਾਇਕ, ਇੱਥੇ ਪੂਰਨ ਵਿਸ਼ਰਾਮ ਹੈ। ਆਖਨ ਪਾਏ, ਆਖਣ ਦੇ ਵਿੱਚ ਨਾਣੇ ਦੀ ਆਵਾਜ਼ ਆਵੇ, ਪਾਏ ਦੇ ਵਿੱਚ ਈੜੀ ਨੂੰ ਸਿਹਾਰੀ ਹੈ। ਉਹ, ਉਹ ਪਾਠ ਦਾ ਵੀ ਧਿਆਨ ਰੱਖਣਾ, ਊੜੇ ਨੂੰ ਹੋੜਾ, ਹਾਹੇ ਨੂੰ ਔਂਕੜ ਹੈ। ਜਾਣੈ ਦੇ ਉੱਪਰ ਦੁਲਾਵਾਂ ਹਨ, ਪੂਰਨ ਵਿਸ਼ਰਾਮ ਲਗਾ ਦੇਣਾ। ਜੇਤੀਆ ਮੋਹਿ ਖਾਏ।
ਆਪੇ ਜਾਣੈ ਦੇ ਉੱਪਰ ਵਿਸ਼ਰਾਮ ਹੈ, ਆਪੇ ਤੇ। ਇਸ ਤੋਂ ਅੱਗੇ ਆਖਹਿ ਸੇ, ਇੱਥੇ ਆਪ ਜੀਆਂ ਨੇ ਵਿਸ਼ਰਾਮ ਲਗਾਉਣਾ ਹੈ। ਭੇ ਕੇਈ ਕੇ, ਗੌਰ ਕਰਨਾ ਸੰਗਤ ਜੀ।
ਜਿਸਨੂੰ ਬਖਸੇ ਸਿਫਤ ਸਲਾਹ, ਨਾਨਕ ਪਾਤਸਾਹੀ ਪਾਤਸਾਹੁ।
ਤੋ ਸੰਗਤ ਜੀ, ਜਿਸਨੂੰ ਦੇ ਉੱਪਰ ਨੰਨੇ ਨੂੰ ਹੋੜਾ, ਸੋ ਨੰਨੇ ਦੀ ਆਵਾਜ਼ ਲਗਾਉਣੀ, ਬਖਸ਼ੇ ਦੇ ਉੱਪਰ ਪੂਰਨ ਵਿਸ਼ਰਾਮ। ਸਿਫਤ ਸਾਲਾਹ, ਸਾਲਾਹ ਦੇ ਵਿੱਚ ਵੀ ਦੋ ਕੰਨੇ, ਸੋ ਧਿਆਨ ਰੱਖਣਾ। ਨਾਨਕ ਤੇ ਝਪਕੀ ਹੈ। ਪਾਤਸਾਹੀ ਪਾਤਸਾਹੋ, ਸੋ ਇਹ ਪਾਠ ਵੀ ਮਹਿੰਗਾ ਹੈ। ਪਹਿਲਾ ਪਾਠ ਹੈ ਪਾਤਸਾਹੀ, ਪੱਪੇ ਨੂੰ ਕੰਨਾ ਤੱਤਾ, ਸੱਸੇ ਨੂੰ ਕੰਨਾ ਹਾਹੇ ਬਿਹਾਰੀ ਹੈ, ਪਾਤਸਾਹੀ। ਇਸ ਤੋਂ ਅਗਲਾ ਪਾਠ ਹੈ ਪਾਤਸਾਹੋ, ਇੱਥੇ ਹਾਹੇ ਨੂੰ ਔਂਕੜ ਲੱਗਾ ਹੋਇਆ ਹੈ, ਸੋ ਧਿਆਨ ਰੱਖ ਕਰਕੇ ਜਿਹੜਾ ਆਪ ਜੀਆਂ ਨੇ ਇਹ ਪਾਠ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। 25 ਪੌੜੀਆਂ ਦੀ ਸੰਥਿਆ ਇਸ ਵੀਡੀਓ ਦੇ ਵਿੱਚ ਹੋ ਗਈ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਗਲੀ ਸੰਥਿਆ ਆਵੇਗੀ। ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨੀ। ਆਓ ਲਵਾਵੋ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।